ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨਿਕ ਤੌਰ ਤੇ ਵੱਡਾ ਫੇਰਬਦਲ ਕੀਤਾ ਗਿਆ ਹੈ। 5 ਜ਼ਿਲ੍ਹਿਆਂ ਦੇ SSP ਬਦਲੇ ਗਏ ਨੇ, ਵੱਡਾ ਫੇਰਬਦਲ ਕੀਤਾ ਗਿਆ ਹੈ। ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ ਕਿ ਕਿਹੜੇ-ਕਿਹੜੇ SSP ਨੇ ਜਿਨ੍ਹਾਂ ਦਾ ਟਰਾਂਸਫਰ ਕੀਤਾ ਗਿਆ ਹੈ, ਪਹਿਲਾਂ ਕਿੱਥੇ ਪੋਸਟਡ ਸੀਗੇ ਤੇ ਹੁਣ ਕਿੱਥੇ ਪੋਸਟਿੰਗ ਕਰ ਦਿੱਤੀ ਗਈ ਹੈ। ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਵੱਡਾ ਪ੍ਰਸ਼ਾਸਨਿਕ ਫੇਰਬਦਲ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਅਖਿਲ ਚੌਧਰੀ IPS ਨੇ, 2012 ਬੈਚ ਦੇ, ਜਿਹੜੇ ਪਹਿਲਾਂ ਸ਼੍ਰੀ ਮੁਕਤਸਰ ਸਾਹਿਬ ਦੇ SSP ਸੀਗੇ ਤੇ ਹੁਣ ਉਹਨਾਂ ਨੂੰ AIG Administration and ANTF Punjab SAS ਨਗਰ ਦਾ ਲਾ ਦਿੱਤਾ ਗਿਆ, AIG ਲਾ ਦਿੱਤਾ ਗਿਆ। ਪਹਿਲਾਂ ਸੁਹੇਲ ਕਾਸਿਮ ਜਿਹੜੇ ਸੀਗੇ, ਉਹ IPS 2017 batch ਦੇ, ਪਹਿਲਾਂ SSP Batala ਸੀਗੇ ਤੇ ਹੁਣ ਉਹਨਾਂ ਨੂੰ SSP Amritsar rural ਲਾ ਦਿੱਤਾ ਗਿਆ, ਕਿਉਂਕਿ ਇਹ ਵੈਕੈਂਸੀ ਖਾਲੀ ਹੋਈ ਸੀਗੀ, ਕਿਉਂਕਿ SSP ਨੂੰ ਸਸਪੈਂਡ ਕੀਤਾ ਗਿਆ ਸੀ। ਅੰਮ੍ਰਿਤਸਰ ਦਿਹਾਤੀ ਏਰੀਆ, ਰੂਰਲ ਏਰੀਆ ਦੇ ਉਹਨਾਂ ਨੂੰ SSP ਲਗਾਇਆ ਸੀ ਤੇ ਸਸਪੈਂਡ ਕੀਤਾ ਗਿਆ। ਫਿਰ ਉਸ ਤੋਂ ਬਾਅਦ ਇਹ ਜਗ੍ਹਾ ਖਾਲੀ ਹੋ ਜਾਂਦੀ ਹੈ, ਯਾਨੀ ਕਿ ਹੁਣ ਸਸਪੈਂਡ ਹੋਏ SSP ਦੀ ਜਗ੍ਹਾ ਜਿਹੜੀ ਹੈ ਉਹ ਸੁਹੇਲ ਕਾਸਿਮ ਹੁਣਾਂ ਨੇ ਲੈ ਲਈ ਹੈ। ਔਰ ਸੁਹੇਲ ਕਾਸਿਮ ਹੁਣੀ ਪਹਿਲਾਂ ਬਟਾਲੇ ਦੇ SSP ਸੀਗੇ, ਹੁਣ ਇਹਨਾਂ ਦੇ ਕੋਲੇ ਜ਼ਿੰਮੇਵਾਰੀ ਹੈ ਅੰਮ੍ਰਿਤਸਰ ਰੂਰਲ ਏਰੀਏ ਦੀ, ਕਿਉਂਕਿ ਹੁਣ ਇਹਨਾਂ ਨੂੰ ਉੱਥੇ SSP ਲਾ ਦਿੱਤਾ ਗਿਆ। ਤੀਸਰੇ ਨੰਬਰ ਤੇ ਨੇ ਡਾਕਟਰ ਮਹਿਤਾਬ ਸਿੰਘ, ਇਹ ਵੀ 2017 ਬੈਚ ਦੇ ਨੇ। ਪਹਿਲਾਂ ਇਹ SBS ਨਗਰ ਦੇ SSP ਸੀਗੇ ਤੇ ਹੁਣ ਇਹਨਾਂ ਨੂੰ ਬਟਾਲੇ ਦਾ SSP ਲਾ ਦਿੱਤਾ ਗਿਆ ਹੈ, ਜਿੱਥੇ ਪਹਿਲਾਂ ਸੁਹੇਲ ਕਾਸਿਮ ਸੀਗੇ, ਉਹਨਾਂ ਦੀ ਜਗ੍ਹਾ SSP Batala ਲਾ ਦਿੱਤਾ ਗਿਆ। ਔਰ ਚੌਥੇ ਨੰਬਰ ਤੇ ਨੇ ਤੁਸ਼ਾਰ ਗੁਪਤਾ IPS, ਪਹਿਲਾਂ ਇਹ ਜੁਆਇੰਟ ਡਾਇਰੈਕਟਰ ਸੀ ਕ੍ਰਾਈਮ ਵਿਜੀਲੈਂਸ ਬਿਊਰੋ ਦੇ SAS ਨਗਰ ਦੇ ਵਿੱਚ, ਹੁਣ ਇਹਨਾਂ ਨੂੰ SBS ਨਗਰ ਦਾ SSP ਲਗਾ ਦਿੱਤਾ ਗਿਆ ਡਾਕਟਰ ਮਹਿਤਾਬ ਸਿੰਘ ਦੀ ਜਗ੍ਹਾ ਤੇ। ਤਾਂ ਇਹ ਵੱਡਾ ਫੇਰਬਦਲ ਹੈ, ਵੱਡਾ ਪ੍ਰਸ਼ਾਸਨਿਕ ਫੇਰਬਦਲ ਹੈ। ਔਰ ਪੰਜਵੇਂ ਨੰਬਰ ਤੇ ਤੁਹਾਨੂੰ ਦੱਸ ਦਈਏ ਕਿ ਅਭਿਮਨਿਊ ਰਾਣਾ IPS, ਪਹਿਲਾਂ ਇਹ AIG intelligence ਸੀਗੇ SAS ਨਗਰ ਦੇ ਵਿੱਚ, ਹੁਣ ਇਹਨਾਂ ਨੂੰ ਸ਼੍ਰੀ ਮੁਕਤਸਰ ਸਾਹਿਬ ਦਾ SSP ਲਗਾ ਦਿੱਤਾ ਗਿਆ ਅਖਿਲ ਚੌਧਰੀ ਹੁਣਾਂ ਦੀ ਜਗ੍ਹਾ ਦੇ ਉੱਪਰ ਹੈ। ਤਾਂ ਇਹ ਪੰਜ IPS ਜਿਨ੍ਹਾਂ ਦਾ ਟਰਾਂਸਫਰ ਕੀਤਾ ਗਿਆ ਹੈ, ਵੱਡਾ ਪ੍ਰਸ਼ਾਸਨਿਕ ਫੇਰਬਦਲ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਤਾਂ ਇੱਕ ਵਾਰ ਫਿਰ ਮੈਂ ਤੁਹਾਨੂੰ ਦੱਸ ਦਿਆਂ, ਅਖਿਲ ਚੌਧਰੀ IPS ਪਹਿਲਾਂ ਸ਼੍ਰੀ ਮੁਕਤਸਰ ਸਾਹਿਬ ਦੇ SSP ਸੀਗੇ, ਹੁਣ ਇਹਨਾਂ ਨੂੰ AIG ਲਗਾ ਦਿੱਤਾ ਗਿਆ ਹੈ SAS ਨਗਰ ਦਾ। ਔਰ ਸੁਹੇਲ ਕਾਸਿਮ SSP Batala ਸੀਗੇ, ਹੁਣ ਉਹਨਾਂ ਨੂੰ SSP Amritsar rural ਲਗਾ ਦਿੱਤਾ ਗਿਆ, ਜਿੱਥੇ SSP suspend ਕੀਤਾ ਗਿਆ ਉਹਦਾ ਚਾਰਜ ਜਿਹੜਾ ਇਹਨਾਂ ਨੂੰ ਦੇ ਦਿੱਤਾ ਗਿਆ। ਡਾਕਟਰ ਮਹਿਤਾਬ ਸਿੰਘ SSP ਸੀਗੇ SBS ਨਗਰ ਦੇ, ਹੁਣ ਉਹਨਾਂ ਨੂੰ ਟਰਾਂਸਫਰ ਕਰਕੇ SSP Batala ਲਗਾ ਦਿੱਤਾ ਗਿਆ ਸੁਹੇਲ ਕਾਸਿਮ ਦੀ ਜਗ੍ਹਾ ਦੇ ਉੱਪਰ।
ਚੌਥੇ ਨੰਬਰ ਤੇ ਤੁਸ਼ਾਰ ਗੁਪਤਾ ਨੇ IPS, ਪਹਿਲਾਂ ਇਹ ਜੁਆਇੰਟ ਡਾਇਰੈਕਟਰ ਸੀ ਕ੍ਰਾਈਮ ਵਿਜੀਲੈਂਸ ਬਿਊਰੋ ਪੰਜਾਬ ਦੇ SAS ਨਗਰ ਦੇ, ਤਾਂ ਹੁਣ ਉਹਨਾਂ ਨੂੰ SBS ਨਗਰ ਦਾ SSP ਲਗਾ ਦਿੱਤਾ ਗਿਆ ਹੈ ਡਾਕਟਰ ਮਹਿਤਾਬ ਸਿੰਘ ਦੀ ਜਗ੍ਹਾ ਦੇ ਉੱਪਰ। ਅਭਿਮਨਿਊ ਰਾਣਾ ਪਹਿਲਾਂ AIG ਸੀ ਇੰਟੈਲੀਜੈਂਸ ਪੰਜਾਬ SAS ਨਗਰ ਦੇ, ਤਾਂ ਹੁਣ ਉਹਨਾਂ ਨੂੰ ਸ਼੍ਰੀ ਮੁਕਤਸਰ ਸਾਹਿਬ ਦਾ SSP ਲਗਾ ਦਿੱਤਾ ਗਿਆ ਹੈ ਅਖਿਲ ਚੌਧਰੀ ਹੁਣਾਂ ਦੀ ਰਿਪਲੇਸਮੈਂਟ ਤੇ। ਤਾਂ ਇਹ ਪੰਜ ਵੱਡੇ ਨਾਮ IPS ਜਿਨ੍ਹਾਂ ਦਾ ਟਰਾਂਸਫਰ ਕੀਤਾ ਗਿਆ ਹੈ ਔਰ ਪ੍ਰਸ਼ਾਸਨਿਕ ਤੌਰ ਤੇ ਇਹ ਵੱਡਾ ਫੇਰਬਦਲ ਜਿਹੜਾ ਮੰਨਿਆ ਗਿਆ, ਕਿਉਂਕਿ ਹਾਲ ਹੀ ਦੇ ਵਿੱਚ ਕੁਝ ਹੀ ਦਿਨ ਪਹਿਲਾਂ ਅੰਮ੍ਰਿਤਸਰ ਰੂਰਲ ਦੇ SSP ਜਿਹੜੇ ਸੀ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਢਿੱਲੀ ਕਾਰਵਾਈ ਦਾ ਕਿਹਾ ਗਿਆ ਕਿ ਉਹਨਾਂ ਨੇ ਨਸ਼ਾ ਤਸਕਰਾਂ ਦੇ ਖਿਲਾਫ ਢਿੱਲੀ ਕਾਰਵਾਈ ਕੀਤੀ ਹੈ, ਇਸ ਕਰਕੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਉਹ ਜਗ੍ਹਾ ਖਾਲੀ ਹੋਈ ਔਰ ਉਹ ਜਗ੍ਹਾ ਵੀ ਹੁਣ ਭਰੀ ਗਈ ਹੈ। ਉੱਥੇ ਸੁਹੇਲ ਕਾਸਿਮ ਹੁਣੀ, ਜਿਹੜੇ ਪਹਿਲਾਂ ਬਟਾਲਾ ਦੇ SSP ਸੀਗੇ, ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਅੰਮ੍ਰਿਤਸਰ ਰੂਰਲ ਦਾ ਔਰ ਉਹਨਾਂ ਦੀ ਜਗ੍ਹਾ ਹੋਰ ਕੋਈ SSP ਜਿਹੜਾ ਲਗਾ ਦਿੱਤਾ ਗਿਆ। ਤਾਂ ਇਹ ਪੰਜ ਵੱਡੇ ਬਦਲਾਅ ਜਿਹੜੇ ਨੇ, ਪ੍ਰਸ਼ਾਸਨਿਕ ਤੌਰ ਤੇ ਵੱਡਾ ਫੇਰਬਦਲ ਜਿਹੜਾ ਉਹ ਕੀਤਾ ਗਿਆ।